ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਤਾਂ ਦੋਸਤੋ, ਵੀਡੀਓ ਨੂੰ ਧਿਆਨ ਨਾਲ ਦੇਖਣਾ। ਤਾਂ ਅੱਜ ਗੱਲਬਾਤ ਕਰਦੇ ਹਾਂ ਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕਣਕਾਂ ਜਿਹੜੀਆਂ ਨੇ ਪੱਕ ਕੇ ਤਿਆਰ ਹੋ ਰਹੀਆਂ ਨੇ। ਹਫ਼ਤਾ 10 ਦਿਨ ਦੇ ਵਿੱਚ ਜਿਹੜੀ ਹੈ ਵਾਢੀ ਸ਼ੁਰੂ ਹੋ ਜਾਵੇਗੀ ਪੰਜਾਬ ਦੇ ਵਿੱਚ। ਤਾਂ ਕੁਝ ਕੰਮ ਦੀਆਂ ਗੱਲਾਂ ਹੈਗੀਆਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਤਾਂ ਉਹ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਹਾਂ ਕਣਕ ਦੀ ਫਸਲ ਦੀ ਸਾਂਭ ਸੰਭਾਲ ਵਾਸਤੇ। ਤਾਂ ਚਲਦੇ ਸੀਜ਼ਨ ਵਿੱਚ ਆਪਾਂ ਕਿਹੜੀਆਂ-ਕਿਹੜੀਆਂ ਗਲਤੀਆਂ ਨਹੀਂ ਕਰਨੀਆਂ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਜਿਹੜੇ ਦੋਸਤ ਨਵੇਂ ਜੁੜੇ ਪੇਜ ਨਾਲ, ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ, ਕਮੈਂਟ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਤਾਂ ਦੋਸਤੋ, ਅੱਜ ਗੱਲਬਾਤ ਕਰਦੇ ਹਾਂ ਕਿ ਕਣਕ ਦੇ ਸੀਜ਼ਨ ਵਿੱਚ ਕਿਹੜੀਆਂ-ਕਿਹੜੀਆਂ ਆਪਾਂ ਜਿਹੜੀਆਂ ਸਾਵਧਾਨੀਆਂ ਰੱਖ ਕੇ ਤਾਂ ਜਿਹੜਾ ਚੰਗੀ ਤਰ੍ਹਾਂ ਜਿਹੜਾ ਸੀਜ਼ਨ ਹੈ ਉਹਦੇ ਵਿੱਚ ਆਪਾਂ ਨੂੰ ਕੋਈ ਵੀ ਦਿੱਕਤ ਨਾ ਆਵੇ। ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜੇ ਹੈਗੇ ਆ ਆਪਣੇ ਖੇਤਾਂ ਦੇ ਵਿਚਲੇ ਜਿਹੜੇ ਟਰਾਂਸਫਾਰਮ ਨੇ, ਜੇ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ ਹੈਗੀ ਤਾਂ ਉਹ ਜਿਹੜਾ ਤੁਸੀਂ ਟਰਾਂਸਫਾਰਮ ਕੱਟ ਦਿਓ। ਜਿੱਥੇ ਵੀ ਤੁਹਾਨੂੰ ਦਿਸੇ ਕਿ ਕਿਤੇ ਢਿੱਲੀਆਂ ਤਾਰਾਂ ਨੇ ਜਾਂ ਕਿਤੇ ਸਪਾਰਕ ਕਰ ਰਹੀਆਂ ਨੇ, ਤਾਂ ਉਹਦਾ ਜਿਹੜਾ ਕਨੈਕਸ਼ਨ ਕੱਟ ਦਿਓ, ਤਾਂ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਸ ਤੋਂ ਬਚਿਆ ਜਾ ਸਕੇ। ਤਾਂ ਖੇਤਾਂ ਦੇ ਵਿੱਚ ਜਿਨ੍ਹਾਂ ਜ਼ਿਮੀਂਦਾਰਾਂ ਨੇ ਡਿੱਗੀਆਂ ਬਣਾਈਆਂ ਨੇ ਜਾਂ ਚੁਬੱਚੇ ਬਣਾਏ ਨੇ, ਉਹ ਪਾਣੀ ਨਾਲ ਤੁਸੀਂ ਭਰ ਕੇ ਰੱਖਣੇ। ਤਾਂ ਪਿੰਡ ਵਿੱਚ ਜਿਹੜੇ ਕਾਫੀ ਪਿੰਡਾਂ ਦੇ ਵਿੱਚ ਜਿਹੜੀਆਂ ਨੇ ਇਸ ਵਾਰ ਟੈਂਕੀਆਂ ਮਿਲੀਆਂ ਨੇ, ਤਾਂ ਉਹਨਾਂ ਦੇ ਵਿੱਚ ਵੀ ਪਾਣੀ ਜਿਹੜਾ ਭਰ ਕੇ ਰੱਖੋ, ਤਾਂ ਕਿ ਕਿਸੇ ਟਾਈਮ ਵੀ ਲੋੜ ਪੈ ਗਈ ਤਾਂ ਉਹ ਜਿਹੜਾ ਤੁਹਾਡਾ ਸਭ ਕੁਝ ਤਿਆਰ ਰਵੇ। ਬੱਚਿਆਂ ਦੇ ਹੱਥ ਵਿੱਚ ਕਦੇ ਵੀ ਕੋਈ ਵੀ ਮਾਚਿਸ ਦੀ ਡੱਬੀ ਨਾ ਫੜਾਓ। ਸੌਣ ਤੋਂ ਪਹਿਲਾਂ ਜੋ ਆਪਾਂ ਘਰਾਂ ਦੇ ਵਿੱਚ ਅੱਗ ਬਾਲਦੇ ਹਾਂ, ਤੰਦੂਰ ਬਾਲਦੇ ਹਾਂ, ਤੰਦੂਰ 'ਤੇ ਰੋਟੀਆਂ ਲਾਉਂਦੇ ਹਾਂ, ਤਾਂ ਉਹ ਜਿਹੜਾ ਅੱਗ ਨੂੰ ਚੰਗੀ ਤਰ੍ਹਾਂ ਬੁਝਾ ਕੇ ਸੌਂਇਆ ਕਰੋ, ਇਸ ਨਾਲ ਜਿਹੜੀ ਹੈ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤਾਂ ਜਿਹੜੇ ਦੋਸਤਾਂ ਨੇ ਸਬਜ਼ੀ ਜਾਂ ਪੱਠਿਆਂ ਨੂੰ ਪਾਣੀ ਲਾਉਣਾ ਹੈ, ਤਾਂ ਉਹ ਕਿਰਪਾ ਕਰਕੇ ਉੱਥੇ ਖੜ੍ਹ ਕੇ ਤਾਂ ਮੋਟਰ ਦਾ ਜਿਹੜੇ ਗ੍ਰਿਪ ਹੈਗੇ ਆ, ਚੰਗੀ ਤਰ੍ਹਾਂ ਸਾਰੇ ਗ੍ਰਿਪ ਬਾਹਰ ਕੱਢ ਕੇ ਫਿਰ ਹੀ ਆਉਣ। ਇਹ ਨਾ ਹੋਵੇ ਕਿ ਮੋਟਰ ਰਾਤ ਨੂੰ ਚੱਲਦੀ ਛੱਡ ਦਿਓ, ਜਿਸ ਨਾਲ ਕੋਈ ਨੁਕਸਾਨ ਹੋ ਸਕੇ। ਤਾਂ ਗ੍ਰਿਪ ਕੱਢ ਕੇ ਤੇ ਇਸ ਤੋਂ ਬਾਅਦ ਜਿਹੜੀ ਹੈਗੀ ਆ, ਆਪਣੇ ਕਈ ਜਿਹੜੇ ਦੋਸਤ ਨੇ ਬੀੜੀ ਸਿਗਰਟ ਦਾ ਸੇਵਨ ਕਰਦੇ ਨੇ, ਤਾਂ ਉਹਨਾਂ ਅੱਗੇ ਬੇਨਤੀ ਹੈ ਕਿ ਬੀੜੀ ਸਿਗਰਟ ਜਿਹੜੀ ਹੈ ਜੇ ਪੀਣੀ ਹੈ ਤਾਂ ਧਿਆਨ ਨਾਲ ਪੀਓ ਤੇ ਉਹਨੂੰ ਚੰਗੀ ਤਰ੍ਹਾਂ ਮਸਲ ਦਿਓ, ਤਾਂ ਕਿ ਕਿਤੇ ਕੋਈ ਨੁਕਸਾਨ ਨਾ ਹੋ ਜਾਵੇ। ਤਾਂ ਘਰਾਂ ਦੇ ਵਿੱਚ ਜਿਹੜੇ ਸਪਰੇਅ ਕਰਨ ਵਾਲੇ ਪੰਪ ਨੇ 25-25 ਲੀਟਰ ਵਾਲੇ, ਉਹ ਵੀ ਜਿਹੜੇ ਤੁਸੀਂ ਤਿਆਰ ਬਰ ਤਿਆਰ ਰੱਖੋ, ਤਾਂ ਕਿ ਕਿਤੋਂ ਜਦੋਂ ਵੀ ਕਿਤੇ ਲੋੜ ਪਵੇ ਤਾਂ ਆਪਾਂ ਨੂੰ ਇੱਧਰ ਉੱਧਰ ਭਟਕਣਾ ਨਾ ਪਵੇ।
ਘਾਹ ਫੂਸ ਨੂੰ ਜਿਹੜੇ ਆ ਹੁਣ ਮਟਰ ਲੋਕਾਂ ਨੇ ਜਿਹੜੇ ਆ ਚੁੱਕਿਆ, ਉਹਦਾ ਜਿਹੜਾ ਕਾਫੀ ਘਾਹ ਫੂਸ ਹੈਗਾ, ਉਹਨੂੰ ਵੀ ਤੁਸੀਂ ਧਿਆਨ ਨਾਲ ਅੱਗ ਲਾਓ। ਇਹ ਨਾ ਹੋਵੇ ਕਿ ਅੱਗ ਜਿਹੜੀ ਹੈ ਅਗਾਂਹ ਵੱਧ ਸਕੇ। ਤਾਂ ਕਦੇ ਵੀ ਜਿਹੜਾ ਤੇਜ਼ ਹਵਾ ਦੇ ਵਿੱਚ ਅੱਗ ਬਾਲਣ ਦੀ ਕੋਸ਼ਿਸ਼ ਨਾ ਕਰੋ। ਤਾਂ ਕਈ ਜਿਹੜੇ ਦੋਸਤ ਭੱਠਿਆਂ 'ਤੇ ਕੰਮ ਕਰਦੇ ਹਨ, ਲੇਬਰ ਦਾ ਕੰਮ ਕਰਦੇ ਹਨ, ਉਹ ਜਿਹੜੇ ਆ ਬਥੇਰੇ ਦੇ ਵਿੱਚ ਜਾਂ ਪਿੜਾਂ ਦੇ ਵਿੱਚ ਚਾਹ ਬਣਾਉਂਦੇ ਹਨ। ਤਾਂ ਉਹਨਾਂ ਅੱਗੇ ਵੀ ਬੇਨਤੀ ਹੈ ਕਿ ਪੂਰੀ ਤਰ੍ਹਾਂ ਧਿਆਨ ਨਾਲ ਜਿਹੜੀ ਹੈ ਚਾਹ ਬਣਾਓ, ਜਿਸ ਦੇ ਨਾਲ ਕੋਈ ਵੀ ਕਿਸੇ ਤਰ੍ਹਾਂ ਦੀ ਜਿਹੜੀ ਹੈ ਘਟਨਾ ਨਾ ਵਾਪਰ ਸਕੇ। ਤਾਂ ਇਹ ਸੀਜ਼ਨ, ਚੱਲਦੇ ਸੀਜ਼ਨ ਦੇ ਵਿੱਚ ਆਪਾਂ ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਆਪਾਂ ਜਿਹੜਾ ਚੰਗੀ ਤਰ੍ਹਾਂ ਜਿਹੜਾ ਸੀਜ਼ਨ ਇਹਨੂੰ ਸਮਾਪਤ ਕਰਨਾ ਹੈ ਸਾਰੇ ਰਲ ਮਿਲ ਕੇ। ਤਾਂ ਕੋਈ ਵੀ ਜਿਹੜੀ ਆ ਅੱਗ ਲੱਗਣ ਵਾਲੀ ਚੀਜ਼ ਹੈ, ਆਪਣੇ ਘਰਾਂ ਦੇ ਵਿੱਚ, ਖੇਤਾਂ ਦੇ ਵਿੱਚ ਜਿਹੜੀ ਨਾ ਲੈ ਕੇ ਜਾਓ। ਤਾਂ ਜਿਹੜੇ ਦੋਸਤ ਵੀ ਇਸ ਵੀਡੀਓ ਨੂੰ YouTube ਤੇ ਦੇਖ ਰਹੇ ਹਨ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲਓ। ਤਾਂ ਦੋਸਤੋ, ਵੀਡੀਓ ਨੂੰ ਅੱਗੇ ਆਪਣੇ ਯਾਰਾਂ, ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਦੇ ਵਿੱਚ ਜ਼ਰੂਰ ਸ਼ੇਅਰ ਕਰੋ, ਤਾਂ ਕਿ ਹਰ ਇੱਕ ਨੂੰ ਜਿਹੜਾ ਪਤਾ ਲੱਗ ਸਕੇ ਕਿ ਆਪਾਂ ਜਿਹੜੀਆਂ ਫਸਲਾਂ ਚੰਗੀ ਤਰ੍ਹਾਂ ਵਾਢੀ ਕਰ ਸਕੀਏ। ਫਸਲਾਂ ਦੇਖੋ ਜਿਹੜੀਆਂ ਨੇ, ਲਗਭਗ ਹਫ਼ਤਾ 10 ਦਿਨ ਦੇ ਵਿੱਚ ਵਿੱਚ ਜਿਹੜੀ ਹੈ ਇਹਨਾਂ ਦੀ ਵਾਢੀ ਸ਼ੁਰੂ ਹੋ ਜਾਵੇਗੀ। ਤਾਂ ਫਸਲਾਂ ਜਿਹੜੀਆਂ ਬਿਲਕੁਲ ਤਿਆਰ ਨੇ। ਆ ਦੇਖੋ, ਸਾਰੇ ਪਾਸੇ ਸੁਨਹਿਰੀ ਰੰਗ ਦੀਆਂ ਫਸਲਾਂ ਜਿਹੜੀਆਂ ਨੇ ਦਿਖਾਈ ਦੇ ਰਹੀਆਂ ਹਨ। ਤਾਂ ਦੋਸਤੋ, ਜੇਕਰ ਵੀਡੀਓ ਚੰਗੀ ਲੱਗੇ ਤਾਂ ਆਪਣੇ ਯਾਰਾਂ ਦੋਸਤਾਂ ਵਿੱਚ ਇਸ ਨੂੰ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ।